ਸਰਦਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਪੰਦਰਾਂ ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ, ਜਦੋਂ ਬੇਅਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ, ਸ਼ਾਇਦ ਉਹਦਾ ਉਦੋਂ ਇੰਨਾ ਨੁਕਸਾਨ ਵੀ ਹੋ ਸਕਦਾ ਸੀਗਾ। ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ। ਤੇ ਫਿਰ ਆਪਾਂ ਨੂੰ ਐਡਾ ਕਾਹਦਾ ਖਤਰਾ? ਆਪਾਂ ਉਹਦੇ ਨਾਲੋਂ ਵੀ ਮਤਲਬ ਮਾੜੇ ਬਣ ਗਏ ਆ ਪੰਜਾਬ ਲਈ। ਕੋਵਿਡ ਦੇ ਦੌਰਾਨ ਵੀ ਕਿਸੇ ਨੇ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਸੀ ਦਿੱਤਾ ਜਾਂ ਝੰਡਾ ਨਹੀਂ ਸੀ ਲਹਿਰਾਇਆ ਜਿਹੜਾ ਵਾ, ਉਦੋਂ ਵੀ ਇਹੋ ਜਿਹਾ ਮਾਹੌਲ ਜਿਹੜਾ ਪੈਦਾ ਨਹੀਂ ਸੀ ਕੀਤਾ ਗਿਆ। ਫਿਰ ਹੁਣ ਇਹੋ ਜਿਹੇ ਕਿਹੜੇ ਹਾਲਾਤ ਬਣ ਗਏ ਆ ਜਿਹਦੇ ਕਰਕੇ ਲੋਕਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ? ਪਰਸੋਂ ਹੀ ਤੁਹਾਡੇ ਨਾਲ ਲੱਗਦੇ ਜਿਹੜਾ ਸੂਬਾ, ਤੁਹਾਡਾ ਕੀ ਸਾਡਾ ਸਾਰਿਆਂ ਦੇ ਨਾਲ ਲੱਗਦਾ ਸੂਬਾ ਵਾ, ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਉੱਥੋਂ ਦੇ ਮਤਲਬ ਗਵਰਨਰ ਆ ਮਨੋਜ ਸਿਨਹਾ, ਸ਼੍ਰੀ ਮਨੋਜ ਸਿਨਹਾ, ਉਹਨਾਂ ਵੀ ਤੁਹਾਡੇ ਵਾਂਗ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਦਿੱਤਾ, ਖੁੱਲ੍ਹੇਆਮ ਭਾਸ਼ਣ ਕੀਤਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਵਾ। ਫਿਰ ਤੁਹਾਨੂੰ ਐਡਾ ਕਾਹਦਾ ਖਤਰਾ ਜਿਹੜਾ ਮਹਿਸੂਸ ਹੋਣ ਲੱਗ ਪਿਆ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਬੜਾ ਅਮਨ ਅਮਾਨ ਹੈ, ਪੰਜਾਬ ਦੇ ਹਾਲਾਤ ਜਿਹੜੇ ਉਹ ਕਾਬੂ ਦੇ ਵਿੱਚ।